ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ ਜੀ? ਸੋ ਹੁਣ ਆਪਣਾ ਪਹੁੰਚ ਗਿਆ ਜੀ ਪਿੰਡ ਤਲਵਣ ਦੀ ਗਰਾਊਂਡ ਦੇ ਵਿੱਚ, ਜਿੱਥੇ ਕਿ ਕੱਲ ਤੋਂ ਪਿੰਡ ਤਲਵਣ 'ਚ ਲੱਗਣ ਜਾ ਰਹੀਆਂ ਨੇ ਰੌਣਕਾਂ। ਰੌਣਕਾਂ ਕਾਹਦੀਆਂ ਨੇ ਵੀ ਪਿੰਡ ਤਲਵਣ ਦੇ ਵਿੱਚ ਬਹੁਤ ਸਾਲ ਪਹਿਲਾਂ ਬੰਦ ਹੋਏ ਟੂਰਨਾਮੈਂਟ ਦੀ ਦੁਬਾਰਾ ਤੋਂ ਸ਼ੁਰੂਆਤ ਹੋ ਰਹੀ ਆ। ਤੇ ਕਿਉਂਕਿ ਇਸ ਦੀ ਸ਼ੁਰੂਆਤ ਜਿਹੜੀ ਆ ਲਗਭਗ, ਕਿਉਂਕਿ ਟੂਰਨਾਮੈਂਟ ਨਹੀਂ ਸੀ ਇਹ, ਇਹ ਇੱਕ ਮਹਾਕੁੰਭ ਕਹਿ ਸਕਦੇ ਸੀ, ਜਿਹੜਾ ਕਿ ਸਭ ਤੋਂ ਵੱਡਾ ਟੂਰਨਾਮੈਂਟ ਜਿਹੜਾ ਇਲਾਕੇ ਦੇ ਵਿੱਚ ਹੁੰਦਾ ਸੀਗਾ। ਤੇ ਆਓ ਹੁਣ ਦੀ ਸ਼ੁਰੂਆਤ ਦੁਬਾਰਾ 2024 ਦੇ ਵਿੱਚ ਹੋ ਚੁੱਕੀ ਹੈ। ਤੇ ਆ ਜਾਓ ਬਾਈ ਹੁਣਾਂ ਨਾਲ ਗੱਲਬਾਤ ਕਰ ਲਈਏ। ਪਹਿਲਾਂ ਤਾਂ ਟੂਰਨਾਮੈਂਟਾਂ ਦੇ ਬਾਰੇ, ਟੂਰਨਾਮੈਂਟ ਦੇ ਬਾਰੇ ਵੇਰਵਾ ਲੈ ਲਈਏ ਵੀ ਕਿਹੜੇ ਕਿਹੜੇ ਟੀਮਾਂ ਨੇ ਕਿਵੇਂ ਕਿਵੇਂ ਪ੍ਰਾਈਜ਼ ਰੱਖੇ ਨੇ। ਤੇ ਬਾਈ ਹੁਣੀ ਨਾਲ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਬਾਈ ਜੀ ਬਹੁਤ ਬਹੁਤ ਮੁਬਾਰਕਾਂ ਵੀ ਜਿਹੜਾ ਇੱਕ ਕਾਫੀ ਦੇਰ ਦਾ ਜਿਹੜਾ ਇੱਕ ਰੁਕਿਆ ਹੋਇਆ ਕੰਮ ਸੀ ਟੂਰਨਾਮੈਂਟ ਨੂੰ ਲੈ ਕੇ, ਖਾਸ ਕਰਕੇ ਪਿੰਡ ਤਲਵਣ ਦੇ ਵਿੱਚ ਸ਼ੁਰੂਆਤ ਹੋ ਗਈ ਆ ਵੀ ਨੌਜਵਾਨਾਂ ਨੂੰ ਹੁਣ ਇਹ ਚੀਜ਼ ਦਾ ਦੁਬਾਰਾ ਤੋਂ ਇੱਕ ਨਵਾਂ ਮੌਕਾ ਮਿਲੂਗਾ ਖੇਡਣ ਦੇ, ਕਿਉਂਕਿ ਤਲਵਣ ਦੇ ਵਿੱਚ ਬਹੁਤ ਖੇਡਣ ਖਿਡਾਰੀ ਨਿਕਲੇ ਨੇ।
ਬਹੁਤ ਬਹੁਤ।
ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਅਸੀਂ ਇਹ ਸਾਰੇ ਨਗਰ ਦੇ ਨਾਲ ਹੀ ਆ, ਜਿੱਦਾਂ ਮਤਲਬ ਜੇ ਆਪਾਂ ਰੌਣਕ ਵੀ ਹੁੰਦੀ ਆ ਜਾਂ ਇਕੱਠ ਹੁੰਦਾ ਆ, ਇਹ 'ਚ ਸਾਰੇ ਨਗਰ ਦਾ ਇਸ ਵਾਰ ਹਰ ਇੱਕ ਇਨਸਾਨ ਨੇ ਮਤਲਬ ਦਿਲ ਖੋਲ ਕੇ ਮਾਇਆ ਔਰ ਹਰ ਇੱਕ ਚੀਜ਼ ਦੇ ਨਾਲ, ਜਿੱਦਾਂ ਹੁਣ ਵੀ ਤੁਸੀਂ ਦੇਖ ਲਓ, ਹਜੇ ਟੂਰਨਾਮੈਂਟ ਸ਼ੁਰੂ ਨਹੀਂ ਹੋਇਆ, ਟੂਰਨਾਮੈਂਟ ਕੱਲ੍ਹ ਨੂੰ ਆ, ਤੇ ਪਰ ਅੱਜ ਵੀ ਦੇਖ ਲਓ ਕਿੰਨਾ ਰੌਣਕ ਇੱਥੇ, ਮਤਲਬ 100 200 ਬੰਦਾ ਇੱਥੇ ਮਤਲਬ ਹੈਗਾ ਆ। ਪਰ ਅਸੀਂ ਕਹਿੰਦੇ ਆ ਵੀ ਇਹ ਸਾਰੇ ਪਿੰਡ ਦੇ ਨਗਰ ਦੇ ਨਾਲ ਜੇ ਇਕੱਠ ਆ ਤੇ ਸਾਰਾ ਕੁਝ ਆ ਜੀ, ਜੇ ਇਕੱਠ ਨਹੀਂ ਹੈਗਾ ਫਿਰ ਕੁਝ ਨਹੀਂਗਾ। ਇਸ ਟਾਈਮ ਸਾਡੇ ਕੋਲ ਬਹੁਤ ਵਧੀਆ ਕੱਲ੍ਹ ਨੂੰ ਪਲੇਅਰ ਆ ਰਹੇ ਆ, ਜਿੱਦਾਂ ਕੱਲ੍ਹ ਨੂੰ 28 ਤਰੀਕ ਆ, ਪਹਿਲਾਂ ਸਵੇਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੋਊਗਾ, ਉਸ ਤੋਂ ਬਾਅਦ 52 ਕਿਲੋ, 62 ਕਿਲੋ ਤੇ 80 ਕਿਲੋ ਦੇ ਮੁਕਾਬਲੇ ਕਰਾਏ ਜਾਣਗੇ ਤੇ ਨਾਲ ਦੇ ਨਾਲ ਵਾਲੀਬਾਲ ਵੀ ਕਰਾਇਆ ਜਾਊਗਾ। ਹਾਂਜੀ।
ਬਾਈ ਜੀ, ਅੱਛਾ ਮੈਂ ਪਹਿਲਾਂ ਗੱਲ ਦੱਸਵਾਂ, ਬਾਈ ਦਾ ਨਾਂ ਕਾਕਾ ਬਾਸੀ ਆ ਤੇ ਬਾਈ ਇੱਕ ਕਬੱਡੀ ਦਾ ਇੱਕ ਇਦਾਂ ਦਾ ਸਾਡੇ ਪਿੰਡ ਦਾ ਇੱਕ ਕਹਿੰਦੇ ਸਿਤਾਰਾ ਕਹਿ ਸਕਦੇ ਸੀਗੇ ਵੀ ਬਹੁਤ ਵਧੀਆ ਖਿਡਾਰੀ ਸੀਗੇ। ਤੇ ਜਿੰਨੇ ਵੀ ਸਾਡੇ ਕੋਲ ਵਿੱਚ ਖੜੇ ਨੇ ਲਗਭਗ ਕਾਫੀ ਖਿਡਾਰੀ ਨੇ ਜਿਹੜੇ ਵੀ ਕਬੱਡੀ ਨੂੰ ਟਾਈਮ ਦਿੱਤਾ। ਸਰਪੰਚ ਸਾਹਿਬ ਉਹਨਾਂ ਨੇ ਟਾਈਮ ਕਬੱਡੀ ਨੂੰ ਦਿੱਤਾ ਆ, ਔਰ ਸ਼ਾਦੀ ਭਾਈ ਉਹਨਾਂ ਨੇ ਕਬੱਡੀ ਨੂੰ ਟਾਈਮ ਦਿੱਤਾ, ਇੱਧਰ ਬਾਈ ਉਹਨਾਂ ਨੇ, ਇੱਧਰ ਪਹਿਲਵਾਨ ਸਾਹਿਬ ਉਹਨਾਂ ਨੇ, ਲਗਭਗ ਕਾਫੀ ਲੋਕ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਸੀਗੇ। ਤੇ ਦੁਬਾਰਾ ਤੋਂ ਹੁਣ ਉਹ ਚੀਜ਼ ਆ ਚੁੱਕੀ ਹੈ। ਤੇ ਹੁਣ ਇੱਧਰ ਬਾਈ ਉਹਨਾਂ ਨਾਲ ਆਪਾਂ ਗੱਲਬਾਤ ਕਰ ਲਈਏ। ਤੇ ਹਾਂ, ਇੱਧਰ ਸਾਡੇ ਤਾਇਆ ਜੀ ਹੁਣੀ ਜਿਹੜੇ ਕਿ ਬਹੁਤ ਪਿਆਰੇ, ਪਹਿਲਾਂ ਸ਼ੁਰੂਆਤ ਇੱਧਰੋਂ ਕਬੱਡੀ ਦੀ ਕਹਿ ਸਕਦੇ ਇੱਧਰੋਂ ਹੋ ਚੁੱਕੀ ਹੈ, ਹੋਈ ਹੈ ਜੀ।
ਬਾਬਾ ਬੋਹੜ ਜੀ।
ਹਾਂਜੀ, ਤੇ ਇੱਧਰ ਹੁਣ ਸਭ ਤੋਂ ਪਹਿਲਾਂ ਇੱਧਰ ਭਾਈ ਹੁਣਾਂ ਨਾਲ ਗੱਲ ਕਰ ਲਈਏ। ਭਾਜੀ, ਕਿਵੇਂ ਤਿਆਰੀਆਂ ਚੱਲ ਰਹੀਆਂ ਜੀ?
ਸਵੇਰ ਤੋਂ ਹੀ ਤਕਰੀਬਨ ਇੱਕ ਹਫ਼ਤਾ ਹੋ ਗਿਆ, ਸਾਰੇ ਨੌਜਵਾਨ ਜਿਹੜੇ ਕਬੱਡੀ ਖੇਡਦੇ ਆ ਜਾਂ ਜਿਨ੍ਹਾਂ ਨੂੰ ਸ਼ੌਂਕ ਆ ਕਬੱਡੀ ਦਾ ਜਾਂ ਕਬੱਡੀ ਦੇ ਆਸ਼ਿਕ ਕਹਿ ਸਕਦੇ ਆ, ਉਹ ਇੱਕ ਹਫ਼ਤੇ ਤੋਂ ਤਿਆਰੀਆਂ ਅਸੀਂ ਕਰ ਰਹੇ ਹਾਂ।
ਹਾਂਜੀ,
ਨਾਲ ਨੌਜਵਾਨਾਂ ਨੇ ਅੱਜ ਬੜਾ ਸਾਥ ਦਿੱਤਾ ਸਾਰੇ। ਅਸੀਂ ਤਾਂ ਬਸ ਜਿੱਦਾਂ ਫੋਰਮੈਨੀ ਕਰਨ ਵਾਲੇ ਆ, ਉਹ ਕਰਦੇ ਉਹ ਕਰਦੇ, ਸਲਾਹ ਦੇਣ ਵਾਲੇ ਆ, ਲੇਕਿਨ ਨੌਜਵਾਨਾਂ ਨੇ ਸਾਡੇ ਨਗਰ ਨਿਵਾਸੀ ਜਿੰਨੇ ਵੀ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਹਰ ਰੋਜ਼ ਆਉਂਦੇ ਆ ਔਰ ਤਿਆਰੀਆਂ ਵਿੱਚ ਰੁੱਝੇ ਹੋਏ ਆ ਵੀ ਲੰਗਰ ਦੀ ਤਿਆਰੀ, 2 ਦਿਨ ਲੰਗਰ ਟੁੱਟ ਵਰਤੇਗਾ ਔਰ ਗੱਡੀਆਂ ਦੀ ਪਾਰਕਿੰਗ ਤੋਂ ਲੈ ਕੇ ਗਰਾਊਂਡਾਂ ਦੀ ਪਾਣੀ ਛਿੜਕਣਾ, ਕਲੀਆਂ, ਸਾਰੇ ਹਰ ਇੱਕ ਤਰ੍ਹਾਂ ਦੀ ਤਿਆਰੀ। ਜਿਹੜੀਆਂ ਟੀਮਾਂ ਅੱਜ ਵੀ ਆ ਰਹੀਆਂ, ਉਹਨਾਂ ਦੇ ਸੌਣ ਵਾਸਤੇ ਤਿਆਰੀ ਉਹ ਵੀ ਹੋ ਰਹੀ ਆ। ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਮੇਲਾ ਸਾਡਾ ਬੜਾ ਸਫਲ ਹੋਵੇਗਾ। ਇਹ ਸਾਰਾ ਹੀ ਸਾਡੇ ਪਿੰਡ ਤਲਵਣ ਦੇ ਨਾਲ ਨਾਲ ਆਉਣ ਆਲੇ ਦੁਆਲੇ ਜਿਹੜੇ ਪਿੰਡ ਆ, ਪੁਆੜਾ ਹੋਇਆ, ਬਿਲਗਾ, ਰਾਜੋਵਾਲ, ਸੰਘੇ, ਇੱਧਰ ਝੁੰਗੀਆਂ ਸਾਹਿਬ, ਸਾਰੇ ਪਿੰਡਾਂ ਦਾ ਸਾਥ ਆ। ਅਸੀਂ ਇਹ ਚਾਹੁੰਦੇ ਕਿ ਜਿੰਨਾ ਆਪਣਾ ਸਾਰਾ ਇਲਾਕਾ ਆ ਔਰ ਦੂਰੋਂ ਦੂਰੋਂ, ਬੜੀਆਂ ਦੂਰੋਂ ਦੂਰੋਂ ਟੀਮਾਂ ਆ ਰਹੀਆਂ ਔਰ ਦੇਖੋ ਟੂਰਨਾਮੈਂਟ, ਉਹ ਆਪਣਾ ਆਨੰਦ ਮਾਣੋ ਔਰ ਸਾਨੂੰ ਵੀ ਪਤਾ ਲੱਗੇ, ਸਾਨੂੰ ਵੀ ਹੋਰ ਹੌਸਲਾ ਵਧੇ। ਆਉਣ ਵਾਲੇ ਟਾਈਮਾਂ ਦੇ ਵਿੱਚ ਇਸੇ ਟੂਰਨਾਮੈਂਟ ਲਗਾਤਾਰ ਅਸੀਂ ਜਾਰੀ ਰੱਖੀਏ ਔਰ ਹਰੇਕ ਸਾਲ ਚੜ੍ਹਦੀ ਤੋਂ ਚੜ੍ਹਦੀ ਕਲਾ ਵਿੱਚ ਟੂਰਨਾਮੈਂਟ ਕਰਾਈਏ।
ਬਿਲਕੁਲ ਜੀ, ਕਿਉਂਕਿ ਮੇਨ ਚੀਜ਼ ਗੱਲ ਇਹ ਆ ਵੀ ਇਹ ਪਿੰਡ ਦੇ ਵਿੱਚ ਜਦੋਂ ਤਲਵਣ ਚ ਟੂਰਨਾਮੈਂਟ ਹੁੰਦਾ ਸੀ ਨਾ, ਤੇ ਇਲਾਕੇ ਦੇ ਵਿੱਚ ਪੂਰੇ 'ਚ ਪਤਾ ਲੱਗਦਾ ਵੀ ਪਿੰਡ ਤਲਵਣ ਚ ਟੂਰਨਾਮੈਂਟ ਆ। ਇੱਥੇ ਇੰਨਾ ਰਸ਼ ਹੁੰਦਾ ਸੀਗਾ, ਕਿਉਂਕਿ ਅਸੀਂ ਖੁਦ ਆਪਣੀ ਅੱਖੀਂ ਦੇਖਿਆ ਆ। ਤੇ ਕੋਈ ਚੀਜ਼ਾਂ ਇੱਦਾਂ ਦੀਆਂ ਹੋ ਗਈਆਂ ਜਿਹਦੇ ਕਰਕੇ ਟੂਰਨਾਮੈਂਟ ਬੰਦ ਹੋ ਗਿਆ, ਪਰ ਅੱਜ ਦੁਬਾਰਾ ਤੋਂ ਸ਼ੁਰੂਆਤ ਹੋਈ ਆ ਟੂਰਨਾਮੈਂਟ ਦੀ। ਬਹੁਤ ਸਭ ਤੋਂ ਖੁਸ਼ੀ ਵਾਲੀ ਇਸ ਚੀਜ਼ ਦੀ ਗੱਲ ਆ ਕਿ ਪੂਰੇ ਪਿੰਡ ਨੇ, ਪੂਰੇ NRI ਨੇ ਸਾਥ ਦਿੱਤਾ। ਤੇ ਅੱਜ ਸਾਡੇ ਨਾਲ ਸਰਪੰਚ ਸਾਹਿਬ ਜਿਹਦੇ ਨਾਲ ਗੱਲਬਾਤ ਕਰੀਏ। ਸਰਪੰਚ ਸਾਹਿਬ, ਪਹਿਲਾਂ ਤਾਂ ਮੇਨ ਚੀਜ਼ ਹੈ, ਤੁਸੀਂ ਆਪ ਖਿਡਾਰੀ ਰਹੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਅੱਜ ਹੁਣ ਟੂਰਨਾਮੈਂਟ ਦੀ ਸ਼ੁਰੂਆਤ ਮੰਨ ਲਓ ਕੱਲ ਤੋਂ ਹੋ ਰਹੀ ਆ, ਅੱਜ ਪਿੰਡ ਦੇ ਵਿੱਚ ਐ ਨਹੀਂ ਲੱਗ ਰਿਹਾ ਜਿਵੇਂ ਵਿਆਹ ਦਾ ਮਾਹੌਲ ਹੋਇਆ ਹੋਵੇ?
ਬਹੁਤ ਜ਼ਿਆਦਾ ਜੀ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ। ਪਹਿਲਾਂ ਤਾਂ ਤਲਵਣ ਦੇ ਵਿੱਚ ਜਿਹੜਾ ਟੂਰਨਾਮੈਂਟ ਸੀ, ਜਿੱਦਾਂ ਕਿਲ੍ਹਾ ਰਾਏਪੁਰ ਹੁੰਦਾ ਸੀ ਚਾਹੇ ਹਕੀਮਪੁਰ, ਉਸ ਹਿਸਾਬ ਨਾਲ ਤਲਵਣ ਦਾ ਟੂਰਨਾਮੈਂਟ ਵੀ ਬਹੁਤ ਜ਼ਿਆਦਾ ਮਸ਼ਹੂਰ ਸੀ, ਬਹੁਤ ਜ਼ਿਆਦਾ ਭਰਦਾ ਸੀ। ਇੱਦਾਂ ਖਿਡਾਰੀ ਪਹਿਲਾਂ ਤੋਂ ਵਧੀਆ ਤੋਂ ਵਧੀਆ, ਚਾਚੇ ਲੱਖੇ ਹੋਣੀ, ਦੇਵ ਹੋਣੀ, ਪੰਡਤ ਹੋਣੀ, ਉਹਨਾਂ ਤੋਂ ਪਹਿਲਾਂ ਵੀ ਆਪਣੇ ਸੁਰਿੰਦਰ ਹੋਣੀ, ਚਾਹੇ ਲਾ ਲਓ ਮਾਸਟਰਾਂ ਦੇ, ਜਿੱਦਾਂ ਕਾਫੀ ਪਹਿਲਾਂ ਦੇ ਪਲੇਅਰ, ਫਿਰ ਬਾਅਦ 'ਚ ਦਰਸ਼ਨ ਹੋਣੀ, ਆਪਣੇ ਬੱਗੇ ਗਿਆਨੀ ਹੋਣੀ, ਜਾਂ ਖੂਹ ਵਾਲਿਆਂ ਦੇ ਨਿੱਕੀ ਹੋਣੀ, ਸਾਰੇ ਵਧੀਆ ਤੋਂ ਵਧੀਆ ਖਿਡਾਰੀ, ਜਿੱਦਾਂ ਸੁੱਖੀ ਫੌਜੀ। ਅਸੀਂ ਵੀ ਸਮੇਂ ਹਿਸਾਬ ਨਾਲ ਜਿੱਦਾਂ ਦਾ ਸਮਾਂ ਸੀ, ਅਸੀਂ ਵੀ ਆਪਣੇ ਹਿਸਾਬ ਨਾਲ ਚਲੋ ਠੀਕ ਆ ਚੱਲਿਆ ਕੰਮ, ਕਾਕੇ ਬਾਸੀ ਹੋਣੀ, ਸ਼ਾਦੀ ਹੋਣੀ, ਜਿੱਦਾਂ ਵੀ ਵੱਧ ਚੜ੍ਹ ਕੇ ਪਲੇਅਰ ਵੱਧ ਤੋਂ ਵੱਧ ਨਿਕਲਦੇ ਰਹੇ ਆ। ਆਹ ਥੋੜ੍ਹਾ ਚਿਰ ਹੋਇਆ ਕੋਈ ਐਸੀ ਪਿੰਡ ਦੇ ਵਿੱਚ ਕੋਈ ਨਾ ਕੋਈ ਮਾੜੀ ਟਾਈਮ ਆ ਗਿਆ ਤੇ ਟੂਰਨਾਮੈਂਟ ਵੀ ਰੁਕ ਗਏ, ਗਾਂਹ ਗਾਂਹ ਮੁੰਡਿਆਂ 'ਚ ਸ਼ੌਂਕ ਵੀ ਘੱਟ ਗਿਆ। ਤੇ ਹੁਣ ਇਹ ਬਹੁਤ ਵਧੀਆ ਗੱਲ ਲੱਗੀ ਆ, ਬੱਗੇ ਗਿਆਨੀ ਹੁਣੀ ਆ, ਦਰਸ਼ਨ ਹੁਣੀ ਆਏ ਆ ਬਾਹਰੋਂ, ਹੋਰ ਵੀ NR ਸਾਰੇ ਨਗਰ 'ਚੋਂ ਜਿੰਨੇ ਵੀ ਗਏ ਆ, ਉਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਆ। ਬਹੁਤ ਸਾਰਿਆਂ ਦੀ ਵਾਸ ਕੇ ਖੁਸ਼ੀ ਸਾਨੂੰ ਇਸ ਗੱਲ ਦੀ ਹੋਈ ਆ, ਵੱਧ ਚੜ੍ਹ ਕੇ ਜਿੱਦਾਂ ਮੇਲਾ ਹੋ ਰਿਹਾ ਆ ਤੇ ਬੂਟੇ ਹੁਣੀ ਬਾਹਰ ਗਏ ਆ, ਜਿੱਦਾਂ ਵਧੀਆ ਤੋਂ ਵਧੀਆ ਖਿਡਾਰੀ ਮੁੰਡੇ ਗਾਂਹ ਤੋਂ ਗਾਂਹ।
ਖਿਡਾਰੀ ਬਹੁਤ
ਹੁਣ ਵੀ ਰੇਤ ਠੇਕੇਦਾਰ ਦੇ ਮੁੰਡੇ ਆ, ਜੱਜ ਹੁਣੀ ਆ, ਪੈਂਟੇ ਹੁਣੀ ਆ ਤੇ ਹੋਰ ਵੀ ਮੁੰਡੇ, ਚਲੋ ਜਿੱਦਾਂ ਵਧੀਆ ਤੋਂ ਵਧੀਆ ਜਿੱਦਾਂ ਰਹੇ ਆ। ਤੇ ਹੁਣ ਵੀ ਵਾਹਿਗੁਰੂ ਕਿਰਪਾ ਰੱਖੇ, ਵੱਧ ਚੜ੍ਹ ਕੇ ਮੁੰਡੇ ਵੱਧ ਤੋਂ ਵੱਧ ਨਿਕਲਣ, ਵਧੀਆ ਖੇਲਣ। ਤੇ ਪਿੰਡ ਦੇ ਵਿੱਚ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਰਾ ਪਿੰਡ ਨਾਲ ਸਹਿਯੋਗ ਦੇਵੇ ਤੇ ਆ ਕੇ ਮੇਲਾ ਦੇਖੇ, ਸਾਰਾ ਰਲ ਮਿਲ ਕੇ ਸਾਂਝਾ ਮੇਲਾ ਆ। ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ, ਤਲਵਣ ਦਾ ਮੇਲਾ ਜਿੱਦਾਂ ਪਹਿਲਾਂ ਚੱਲਦਾ ਟੂਰਨਾਮੈਂਟ, ਉਸ ਹਿਸਾਬ ਨਾਲ ਹੁਣ ਸ਼ੁਰੂਆਤ ਹੋ ਗਈ ਆ। ਗਾਂਹ ਤੋਂ ਜਿੱਦਾਂ ਜਿੱਦਾਂ ਹੈਗਾ ਆ, ਉਸ ਹਿਸਾਬ ਨਾਲ ਹਰੇਕ ਸਾਲ ਮੇਲਾ ਹੋਵੇ। ਸਾਰੇ ਨਗਰ ਦਾ, ਸਾਰੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ।
ਆ ਬੱਗੇ ਨੂੰ ਦਿਓ ਪਹਿਲਾਂ ਇੱਧਰ ਇੱਧਰ।
ਤੇ ਇਹ ਚੀਜ਼ ਇਸ ਤਰੀਕੇ ਨਾਲ ਜਿਵੇਂ ਬਾਈ ਹੁਣਾਂ ਨੇ ਕਿਹਾ ਵੀ ਇੱਕ ਟਾਈਮ ਇਦਾਂ ਦਾ ਸੀ ਵੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ ਵੀ ਇਹ ਮੇਲਾ ਜਿਹੜਾ ਸੀਗਾ, ਇਹ ਟੂਰਨਾਮੈਂਟ ਮਾਤ ਪਾਉਂਦਾ ਸੀਗਾ। ਤੇ ਲਗਭਗ ਸਾਰੇ ਬੰਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੀਆਂ ਨੇ, ਕਿਉਂਕਿ ਬੜੀ ਦੇਰ ਬਾਅਦ ਕਹਿੰਦੇ ਵੀ ਸਾਰੇ ਲੋਕ ਇਕੱਠੇ ਹੋਏ ਨੇ। ਤੇ ਇੱਕ ਪਹਿਲਾਂ ਸਾਨੂੰ ਇੱਧਰ ਤਾਇਆ ਜੀ ਨਾਲ ਮਿਲਾਉਣਾ ਤੁਹਾਨੂੰ, ਕਿਉਂਕਿ ਇਹ ਤਾਇਆ ਜੀ ਇਦਾਂ ਦੇ ਬੰਦੇ ਨੇ ਵੀ ਸ਼ੁਰੂ ਤੋਂ ਲੈ ਕੇ ਮੈਂ ਜਦੋਂ ਤੋਂ ਮੈਂ ਖੁਦ ਇੱਥੇ ਗਰਾਊਂਡ 'ਚ ਖੇਡਦੇ ਰਹੇ ਆ ਤੇ ਮੈਂ ਇਹਨਾਂ ਨੂੰ ਗਰਾਊਂਡ ਦੇ ਵਿੱਚ ਦੇਖਦਾ ਰਿਹਾ। ਤਾਇਆ ਜੀ, ਟੂਰਨਾਮੈਂਟ ਦੁਬਾਰਾ ਤੋਂ ਸਟਾਰਟ ਹੋ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਬੜਾ ਚਾਅ ਆ। ਸਵੇਰ ਦੇ ਇੱਥੇ ਬੈਠੇ ਆ, ਘਰ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਐ ਲੱਗ ਰਿਹਾ ਜਿਵੇਂ ਵਿਆਹ ਦਾ ਮਾਹੌਲ ਹੁੰਦਾ।
ਮੇਲਾ ਲੱਗਾ ਜੀ, ਬਹੁਤ ਖੁਸ਼ੀ ਦੀ ਗੱਲ ਆ। ਮੈਂ ਤਾਂ ਆਪਣੇ ਇਲਾਕਾ ਵਾਸੀਆਂ ਨੂੰ ਤੇ ਸਾਰੇ ਪੰਜਾਬ ਨੂੰ ਕਹਿੰਦਾ ਵੀ ਸਾਡੇ ਪਿੰਡ ਆਓ, ਸਾਡੀਆਂ ਰੌਣਕਾਂ ਨੂੰ ਵਧਾਓ। ਤੇ ਬੜੀ ਖੁਸ਼ੀ ਦੀ ਗੱਲ ਆ ਜੀ, ਇਹ ਸਾਰਾ ਇਹ ਟੂਰਨਾਮੈਂਟ ਸਾਰੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜੀ, ਕੋਈ ਇਹ ਚ ਪਾਰਟੀਬਾਜ਼ੀ ਨਹੀਂ। ਇਹ ਬਹੁਤ ਵਧੀਆ ਗੱਲ ਆ, ਇਹ ਜਿਹੜੀ ਸਾਡੀ ਦੁਬਾਰਾ ਸ਼ੁਰੂਆਤ ਹੋਈ ਆ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਇਹ ਗੱਲ ਦੱਸਦੀ ਵੀ ਸ਼ੁਰੂਆਤ 2024 ਚ ਦੁਬਾਰਾ ਹੋਈ ਜ਼ਰੂਰ ਆ, ਪਰ ਹੁਣ ਇਹ ਰੁਕਣ ਵਾਲੀ ਹੈ ਨਹੀਂ। ਹੁਣ ਕਲੀਅਰ ਜਿਹੀ ਗੱਲ ਆ, ਹਰੇਕ ਸਾਲ ਟੂਰਨਾਮੈਂਟ ਹੋਣਗੇ ਇੱਥੇ, ਟੂਰਨਾਮੈਂਟਾਂ ਦੀ ਇੱਥੇ ਜਿਹੜੀ ਹੈਗੀ ਆ ਪ੍ਰਾਈਜ਼ ਵੀ ਵਧਣਗੇ ਤੇ ਲੋਕਾਂ ਨੂੰ ਇਹ ਚੀਜ਼ ਵੀ ਹੋਊਗੀ। ਇਧਰ ਬਾਈ ਹੁਣੀ ਨਾਲ ਆ, ਪਹਿਲਾਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਈਏ, ਕਿਉਂਕਿ ਇਹਨਾਂ ਦਾ ਬਹੁਤ ਤਕੜਾ ਐਫਰਟ ਰਿਹਾ ਆ ਗਰਾਊਂਡ ਨੂੰ ਸਵਾਰਨ ਦਾ, ਕਿਉਂਕਿ ਕਈ ਵੇਲੇ ਗਰਾਊਂਡ ਇਦਾਂ ਦੀ ਹਾਲਤ ਹੋ ਸੀਗੀ ਵੀ ਕੋਈ ਇੱਥੇ ਆਉਂਦਾ ਤੱਕ ਨਹੀਂ ਸੀਗਾ। ਤੇ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਟਾਰਟਿੰਗ ਕੀਤੀ ਆ ਵੀ ਇੱਥੇ ਦੁਬਾਰਾ ਤੋਂ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਆਉਣ ਦੀ, ਤੇ ਹੁਣ ਤਲਵਣ ਦੇ ਵਿੱਚ ਕੱਲ ਤੋਂ ਟੂਰਨਾਮੈਂਟ ਸਟਾਰਟ ਆ, ਤੇ ਕਿਵੇਂ ਹੁਣ ਦੇਖਦੇ ਤੁਸੀਂ?
ਬਹੁਤ ਹੀ ਵਧੀਆ ਲੱਗਦਾ ਜੀ। ਪਹਿਲਾਂ ਜਦੋਂ ਅਸੀਂ ਇੱਥੇ, ਮੈਂ ਕੋਸ਼ਿਸ਼ ਕੀਤੀ, ਸਾਡੇ ਸਟਾਰਟਿੰਗ ਦੇ ਵਿੱਚੋਂ ਭਜਨ ਬਾਸੀ ਹੋਣੀ ਸੀਗੇ, ਗਿਆਨੀ ਸਤਵੰਤ ਸਿੰਘ ਸੰਘੇੜਾ ਸੀਗੇ, ਤੇ ਮੈਂ ਪਿਛਲੀ ਵਾਰੀ ਐਤਕੀ ਗਰਮੀਆਂ ਦੇ ਵਿੱਚ ਆਇਆ ਸੀ, ਮੈਨੂੰ ਉਹਨਾਂ ਨੇ ਯਾਦ ਕੀਤਾ। ਮੰਨ ਲਓ 2-3 ਦਿਨ 4 ਦਿਨ ਲੰਘ ਗਏ ਤਾਂ ਮੈਨੂੰ ਬਾਹਰ ਬਸ ਸੁਨੇਹਾ ਭੇਜਦੇ ਰਹੇ। ਮੈਂ ਉਹਨਾਂ ਦੇ ਕੋਲ ਗਿਆ ਤੇ ਜਦ ਗਿਆ ਤਾਂ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਵੀ ਰੂਪ ਹੈ, ਕਹਿੰਦੇ ਮੈਨੂੰ ਕਿਸੇ ਨੇ ਬੁਲਾਇਆ ਤੱਕ ਨਹੀਂ, ਮੈਨੂੰ ਯਾਦ ਨਹੀਂ ਕੀਤਾ। ਕਹਿੰਦਾ ਮੈਂ ਇੱਥੇ ਇੰਨਾ ਮੂਹਰੇ 10-15 ਸਾਲ ਮੂਹਰੇ ਹੋ ਕੇ ਟੂਰਨਾਮੈਂਟ ਕਰਾਉਂਦਾ ਰਿਹਾ। ਤੇ ਮੈਂ ਕਿਹਾ ਚਲੋ ਬਹਾਨਾ ਸੀਗਾ ਵੀ, ਮੈਂ ਕਿਹਾ ਚੱਲ ਉਹਨਾਂ ਨੂੰ ਸਨਮਾਨਿਤ ਕਰ ਦਿੰਦੇ ਆ। ਪਹਿਲਾਂ ਘਰ ਦਾ ਪ੍ਰੋਗਰਾਮ ਰੱਖ ਕੇ ਇੱਥੇ ਗਰਾਊਂਡ ਦਾ ਬਣ ਗਿਆ। ਜਾਂ ਗਰਾਊਂਡ ਦੇ ਵਿੱਚ ਆਏ ਉਹ ਸਤਵੰਤ, ਗਿਆਨੀ ਸਤਵੰਤ ਸਿੰਘ, ਗਰਾਊਂਡ ਦੇ ਵਿੱਚ ਇੱਥੇ ਭੰਗ ਐਡੀ ਐਡੀ ਉੱਗੀ ਸੀ। ਫਿਰ ਚਲੋ ਉੱਥੋਂ ਸ਼ੁਰੂਆਤ ਹੋਈ, ਅਸੀਂ ਟਰੈਕਟਰ ਲੈ ਕੇ ਦਿੱਤਾ ਸੀ, ਮੇਰੇ ਡਰਾਈਵਰ ਸੀਗਾ ਮੈਂ। ਫਿਰ ਅਸੀਂ ਮਤਲਬ ਆਪ ਮੈਂ ਮਹੀਨਾ ਭਰ ਇੱਥੇ ਗਰਾਊਂਡ ਦੇ ਵਿੱਚ ਆਪ ਨਾਲ ਸੇਵਾ ਕਰਦਾ। ਫਿਰ ਬਾਅਦ ਦੇ ਵਿੱਚ ਚਲੋ ਸਾਰਾ ਪਿੰਡ, ਸਾਰਾ ਨਗਰ ਰਲ ਗਿਆ। ਬਾਹਰਲੇ ਬੰਦੇ ਆਪਣੇ ਬਲਵਿੰਦਰ ਬਾਸੀ ਹੋਣੀ, ਧੀਰਾ ਭਾਜੀ ਆ, ਗਿਆਨ ਸੰਘੇੜਾ, ਇਹਨਾਂ ਨੇ ਸਾਨੂੰ 2-3-3 ਲੱਖ ਰੁਪਈਆ ਇਕੱਠਾ ਕਰਕੇ ਦਿੱਤਾ। ਤੇ ਅਸੀਂ ਤਾਂ ਚਲੋ ਬਈ ਮੋਹਰਾ ਹੀ ਆ, ਸਾਡੇ ਪੁਆੜਿਆਂ ਵਾਲੇ ਫਰੈਂਡ ਮੁੰਡੇ ਸਾਰੇ, ਘੱਟੋ ਘੱਟ ਉਹਨਾਂ ਨੇ ਮੇਰੇ 60-60, 70-70 ਹਜ਼ਾਰ ਰੁਪਈਆ ਮੈਨੂੰ ਦਿੱਤਾ ਮੇਰੇ ਫਰੈਂਡਾਂ ਨੇ। ਤੇ ਬਾਕੀ ਇਹ ਪਿੰਡ ਵਾਲਾ ਸਾਰ ਨੇਕੀ ਸੰਘੇੜੇ ਹੁਣੀ, ਸਾਰੇ ਰਾਣੇ ਹੁਣੀ, ਰਵੀ ਹੁਣੀ, ਸਾਰਿਆਂ ਦਾ ਯੋਗਦਾਨ। ਬਿੱਲਾ ਪੁਆੜੀਆ, ਉਹ DAV college best athlete ਵੀ ਰਹੇ ਆ, ਨੇਕੀ ਸੰਘੇੜਾ ਏਸ਼ੀਅਨ ਗੋਲਡ ਮੈਡਲ ਰਹੇ ਆ, ਤੇ ਰਾਣਾ ਰਵੀ ਬਹੁਤ ਤਕੜੇ ਖੇਡੇ ਸਾਰੇ ਆ, ਗਿੰਦਰ ਹੁਣੀ ਬਹੁਤ ਤਕੜੀ ਸੁੱਖੀ ਆਪਣੇ ਹੁਣ ਤਾਂ ਤੁਹਾਨੂੰ ਤਾਂ ਸਾਰਾ ਪਤਾ ਆ, ਸ਼ਾਇਦ ਤੁਸੀਂ ਨਾ ਜਾਣਦੇ ਹੋ, ਚਿਰ ਦੇ ਆਪਾਂ ਕਿਤੇ ਮਿਲੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਅੱਜ ਦਾ ਮਾਹੌਲ ਆ, ਇਹ ਇੱਕ ਕਿਸਮ ਦਾ ਇੱਕ ਭਾਵੁਕ ਮਾਹੌਲ ਆ ਵੀ ਇੱਕ ਨਵੀਂ ਸ਼ੁਰੂਆਤ 2024 ਦੇ ਵਿੱਚ ਹੋਈ ਆ। ਤੇ ਇੱਕ ਟਾਈਮ ਦੇ ਵਿੱਚ ਜਿਹੜਾ ਪਿੰਡ ਕਿਤੇ ਸਿਆਸੀ ਬੋਝ ਦੇ ਥੱਲੇ ਦੱਬਿਆ ਹੋਇਆ ਸੀ ਤੇ ਅੱਜ ਉਹ ਸਿਆਸੀ ਬੋਝ ਤੋਂ ਕਿਤੇ ਨਾ ਕਿਤੇ ਆਜ਼ਾਦ ਆ ਤੇ ਸਾਰੇ ਲੋਕ, ਸਾਰੇ NRI, ਸਾਰਾ ਪਿੰਡ, ਸਾਰਾ ਆਲਾ ਦੁਆਲਾ, ਲਾਗੇ ਬੰਨੇ ਸਾਰੇ ਪਿੰਡ ਇਕੱਠੇ ਹੋ ਕੇ ਪਿੰਡ ਤਲਵਣ ਦੇ ਵਿੱਚ ਇਕੱਠੇ ਹੋਏ ਨੇ ਤੇ ਹੁਣ ਇੱਕ ਵੱਡਾ ਜਿਹੜਾ ਤਲਵਣ ਦੇ ਵਿੱਚ ਕਹਿ ਸਕਦੇ ਕਬੱਡੀ ਦਾ ਮਹਾਕੁੰਭ ਸ਼ੁਰੂ ਹੋਣ ਜਾ ਰਿਹਾ ਆ। ਇਹ ਲਗਾਤਾਰ ਨਿਰੰਤਰ ਜਿਹੜਾ ਟੂਰਨਾਮੈਂਟ ਆ ਹਰੇਕ ਸਾਲ ਹੋਵੇਗਾ ਤੇ ਤੁਸੀਂ ਹੁਣ ਕਰਨਾ ਕੁਛ ਨਹੀਂ, ਤੁਸੀਂ ਕੱਲ ਤੋਂ ਤਿਆਰੀਆਂ ਫੜ ਲਓ, ਤਲਵਣ ਦੇ ਵਿੱਚ ਪਹੁੰਚੋ, ਗਰਾਊਂਡ ਦੇ ਵਿੱਚ ਲੰਗਰ ਅਟੁੱਟ ਵਰਤੇਗਾ, ਟੈਨਸ਼ਨ ਕਿਸੇ ਗੱਲ ਦੀ ਨਹੀਂ। ਜੇ ਕੋਈ ਬਾਹਰੋਂ ਆਉਣਗੇ, ਬਾਹਰ ਰਹਿਣ ਦਾ ਇੰਤਜ਼ਾਮ ਵੀ ਹੈ। ਕਿਉਂ ਬਾਈ ਜੀ? ਹੁਣ ਬਸ ਤੁਸੀਂ ਇੱਕ ਚੀਜ਼ ਦਿਖਾ ਦਿਓ ਤਲਵਣ ਦੇ ਵਿੱਚ ਵੀ ਵਾਕਈ ਜਿੱਥੋਂ ਤਲਵਣ ਦਾ ਮੇਲਾ ਖਤਮ ਹੋਇਆ ਸੀ ਨਾ, ਅੱਜ ਤਲਵਣ ਦਾ ਮੇਲਾ ਉਸ ਤੋਂ ਵੱਧ ਕੇ ਭਰਿਆ ਆ ਤੇ ਵੱਧ ਕੇ ਕੰਮ ਹੋਣਗੇ ਜੀ।
ਇੱਕ ਚੀਜ਼ ਮੈਂ ਹੋਰ ਐਂਟਰ ਕਰਨ, ਸਾਡੇ ਪਿੰਡ ਦੇ ਬੰਦਿਆਂ ਨੇ ਤਾਂ ਸਾਰੀ ਮਦਦ ਕੀਤੀ ਆ, ਸਾਡੀਆਂ ਪਿੰਡ ਦੀਆਂ ਕੁੜੀਆਂ ਨੇ ਵੀ ਟੂਰਨਾਮੈਂਟ ਨੂੰ ਢਾਲ ਦਿੱਤੀ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤੇ ਬਾਕੀ ਸਾਡੇ ਕੁੜੀਆਂ ਦਾ ਬਹੁਤ ਵੱਡਾ ਯੋਗਦਾਨ ਆ। ਆਪ ਸਾਡੇ ਕੁਲਵੀਰ ਸਿੰਘ ਸੰਘੇੜਾ ਨਾਲ ਗੱਲ ਕਰੋ ਤੁਸੀਂ।
ਜੀ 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 ਹਾਂਜੀ, ਸੰਘੇੜਾ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਤੁਸੀਂ ਇੱਕ ਟੀਚਰ ਵੀ ਰਹੇ ਹੋ, ਪ੍ਰਿੰਸੀਪਲ ਵੀ ਰਹੇ ਹੋ। ਅੱਛਾ, ਮੇਨ ਚੀਜ਼ ਨਹੀਂ, ਮੇਨ ਚੀਜ਼ ਗੱਲ ਹੁੰਦੀ ਆ ਕਿਉਂਕਿ ਜਿਹੜੇ ਟੀਚਰ ਹੁੰਦੇ ਆ ਨਾ, ਉਹ ਥੋੜੇ ਅਗਾਂਹ ਵਧੂ ਸੋਚ ਵਾਲੇ ਹੁੰਦੇ ਆ। ਅੱਜ ਤਲਵਣ ਨੇ ਇੱਕ ਸਟੈਪ ਅੱਗੇ ਪੱਟਿਆ ਆ, ਪਰ ਉਹ ਸਟੈਪ ਨਹੀਂ, ਮੈਂ ਕਹਾਂ ਛਲਾਂਗ ਮਾਰੀ ਆ ਇੱਕ 2024 ਚ, ਕਿਵੇਂ ਦੇਖਦੇ ਹੋ?
ਇਸ ਤਰ੍ਹਾਂ ਭਾਈ ਸਾਨੂੰ ਸੀਗਾ ਸ਼ੌਂਕ, ਵੈਸੇ ਖੇਡਦੇ ਸੀ ਨਹੀਂ, ਸ਼ੌਂਕ ਬਹੁਤ ਜ਼ਿਆਦਾ ਸੀ। ਕਿਤੇ ਵੀ ਸਾਡੇ ਪਿੰਡ ਦੀ ਟੀਮ ਜਾਣੀ, ਅਸੀਂ ਨਾਲ ਜਾਣਾ, ਹੱਲਾਸ਼ੇਰੀ ਦੇਣੀ ਉਹਨਾਂ ਨੂੰ, ਕੋਈ ਜੇ ਫਸਟ ਨਹੀਂ ਤਾਂ ਸੈਕੰਡ ਜ਼ਰੂਰ ਆਉਂਦੇ ਸੀ।
ਜੀ ਜੀ ਜੀ
ਹੁਣ ਉਦੋਂ ਬਾਅਦ ਫਿਰ ਕੁਝ ਕਾਰਨਾਂ ਕਰਕੇ ਇੱਥੇ ਮਤਲਬ ਟੂਰਨਾਮੈਂਟ ਬੰਦ ਹੋ ਗਿਆ ਤੇ ਫਿਰ ਹੁਣ ਦੁਬਾਰਾ ਸਾਡੇ NRI ਵੀਰ, ਪਿੰਡ ਦੇ ਵੀਰ, ਆਪਣੇ ਜੰਗ ਸਪੋਰਟਸ ਕਲੱਬ ਵਾਲੇ ਜਿੰਨੇ ਮੈਂਬਰ ਆ, ਇਹਨਾਂ ਸਾਰਿਆਂ ਦੇ ਉਪਰਾਲੇ ਨਾਲ ਦੁਬਾਰਾ ਅਸੀਂ ਸ਼ੁਰੂ ਕਰਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਵੀ ਇਹਨੂੰ ਸਿਖਰਾਂ ਤੇ ਪਹੁੰਚਾਵਾਂਗੇ।
ਬਿਲਕੁਲ ਜੀ।
ਹਾਂ, ਅਸੀਂ ਬਾਕੀ ਸਾਰੇ ਪਿੰਡ ਦਾ ਧੰਨਵਾਦ ਇਹਦੇ ਵਿੱਚ ਤੇ ਬਾਕੀ ਸਾਰੀ ਪਿੰਡ ਨੂੰ ਜਾਂ ਆਲੇ ਦੁਆਲੇ ਇਲਾਕੇ ਨੂੰ ਅਸੀਂ ਅਪੀਲ ਕਰਦੇ ਹਾਂ, ਹੁੰਮ ਹੁਮਾ ਕੇ ਸਾਡੇ ਮੈਚ ਦੇਖੋ, ਆ ਕੇ ਟੂਰਨਾਮੈਂਟ ਦੇਖੋ।
ਕਿਆ ਬਾਤ ਹੈ।
ਸਾਰਿਆਂ ਤੋਂ ਵੱਡਾ ਯੋਗਦਾਨ ਜਿਹੜਾ ਹੈ ਨਾ ਕਾਕਾ ਬਾਸੀ ਦਾ ਆ। ਬੰਦਾ ਕੋਈ ਤੁਰਦਾ ਨਾ ਸੀਗਾ, ਮੈਂ ਫਿਰ ਕਾਕੇ ਬਾਸੀ ਕੋਲ ਗਿਆ ਪਹਿਲਾਂ, ਨਾ ਨੁੱਕ ਕਰ, ਜਦ ਤੁਰ ਪਏ ਆ। ਕਾਕੇ ਬਾਸੀ ਦੇ ਨਾਲ ਸਿਆਣੇ ਵੀ ਆ, ਨਾਲ ਸਿਰਫ ਮੁੰਡਿਆਂ ਨੂੰ ਵੀ ਸਾਰੇ ਹੀ ਜਾਣੀ ਜ਼ਿੰਮੇਵਾਰੀ ਕਾਕੇ ਬਾਸੀ, ਹਿਸਾਬ ਕਿਤਾਬ ਵੀ ਮੈਨੂੰ ਪਤਾ ਵੀ 4-5 ਘੰਟੇ ਹੋਏ 24 ਘੰਟਿਆਂ ਵਿੱਚ ਮੈਨੂੰ ਮੈਂ ਸੌਂਦਾ, ਬਾਕੀ ਸਾਰਾ ਟੂਰਨਾਮੈਂਟ ਤੇ ਹੀ ਆ ਵਾ।
ਬਿਲਕੁਲ।
ਤੇ ਬਾਕੀ ਮੱਖਣ ਪੁਆੜਿਆਂ ਵਾਲੇ ਜਿਹੜੇ ਇੰਟਰਨੈਸ਼ਨਲ ਪਲੇਅਰ ਆਏ ਆ ਤੇ ਉਹ ਕਹਿੰਦੇ ਤੁਸੀਂ ਤਕੜਾ ਹੋ ਕੇ ਕਰਾਓ, ਜੇ ਕਹਿੰਦੇ ਪੈਸਿਆਂ ਦੀ ਥੋੜ ਵੀ ਹੋਈ ਗਾਂਹ ਵੀ ਸਾਲ ਕਹਿੰਦੇ ਆਪਾਂ ਇੱਥੇ ਅਕੈਡਮੀਆਂ ਦੇ ਮੈਚ ਕਰਾਇਆ ਕਰ। ਮੱਖਣ ਪੁਆੜਿਆਂ ਵਾਲੇ ਬਹੁਤ ਤਕੜੇ ਪਲੇਅਰ ਹੋਏ ਆ ਆਪਣੇ ਇੰਗਲੈਂਡ ਦੇ ਵਿੱਚ ਆ, ਐਤਕੀ ਨਹੀਂ ਆ ਸਕੇ, ਅਗਲੇ ਸਾਲ ਜ਼ਰੂਰ ਆਵਾਂਗੇ ਕਹਿੰਦੇ ਉਹ।
ਕਿਆ ਬਾਤ ਹੈ ਜੀ। ਕਿਤੇ ਨਾ ਕਿਤੇ ਇੱਕ ਚੀਜ਼ ਜ਼ਰੂਰ ਆ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਨਾ ਖੇਡਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਰਾਜਨੀਤੀ ਸੀ, ਅੱਜ ਖਤਮ ਹੋ ਗਈ ਆ। ਇਹ ਹੁਣ ਰਾਜਨੀਤੀ ਇਹਨਾਂ ਨੇ ਗਰਾਊਂਡ 'ਚ ਟੂਰਨਾਮੈਂਟ ਦੀ ਖਤਮ ਹੋਣ ਦੇਣੀ, ਅਸੀਂ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਗਰਾਊਂਡ ਦੇ ਵਿੱਚ ਰਾਜਨੀਤੀ ਨਹੀਂ ਵੜਨ ਦਿੰਦੇ, ਇਹ ਗਰੰਟੀ ਸਾਡੀ ਰਹਿ ਗਈ ਭਾਈ। ਮੈਂ ਇੱਕੋ ਹੀ ਗੱਲ ਪੁੱਛਣੀ ਤੁਹਾਨੂੰ, ਆਪਣੇ ਤਲਵਣ ਦੇ ਵਿੱਚ ਲਗਭਗ ਕਹਿ ਲਈਏ ਸਾਰਾ ਕੁਝ ਹੁੰਦਾ ਸੀ, ਕਬੱਡੀ ਟੂਰਨਾਮੈਂਟ ਦੀ ਇੱਕ ਕਮੀ ਸੀ।
ਠੀਕ ਹੈ ਜੀ, ਆਪਣੇ ਨਗਰ ਕੀਰਤਨ ਨਿਕਲਦੇ ਨੇ, ਪ੍ਰਭਾਤ ਫੇਰੀਆਂ ਨਿਕਲਦੀਆਂ ਨੇ, ਆਪਾਂ ਕਿ ਛੋਟਾ ਜਿਹਾ ਆਪਾਂ ਵੀ ਮੇਲਾ ਕਰਾ ਲੈਂਦੇ ਆ, ਛਿੰਝ ਮੇਲਾ ਹੁੰਦਾ ਆ। ਹੁਣ ਇੱਕ ਟੂਰਨਾਮੈਂਟ ਦੀ ਜਿਹੜੀ ਕਬੱਡੀ ਦੀ ਇੱਕ ਸੀਗੀ ਹੋਂਦ ਰਹਿੰਦੀ ਸੀ ਆਪਾਂ ਨੂੰ ਵੀ, ਇੱਕ ਚੇਤਕ ਸੀ ਵੀ ਲੱਗੇ, ਹੁਣ ਸ਼ੁਰੂ ਹੋ ਗਈ, ਕਿਵੇਂ ਦੇਖਦੇ ਹੋ?
ਬਿਲਕੁਲ, ਬਹੁਤ ਚੰਗਾ ਲੱਗ ਰਿਹਾ ਜੀ। ਇਹ ਦੂਜੀ ਗੱਲ ਹੈਗੀ ਜਿਹੜਾ ਨਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਟੂਰਨਾਮੈਂਟ ਹੋ ਰਿਹਾ, ਇਹਦੀ ਬਹੁਤ ਖੁਸ਼ੀ ਆ।
ਬਿਲਕੁਲ।
ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ, ਸਾਰੀਆਂ ਪਾਰਟੀਆਂ, ਸਾਰੇ ਬੰਦੇ ਇੱਥੇ ਇਕੱਠੇ ਆ।
ਜੀ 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 ਤੁਸੀਂ ਦੇਖ ਸਕਦੇ ਹੋ ਵੀ ਅੱਜ ਪਿੰਡ ਇੱਕ 2024 ਦੇ ਵਿੱਚ ਇੱਕ ਬਹੁਤ ਵੱਡੇ ਮਤਲਬ ਇੱਕ ਮੁਕਾਮ ਵਾਲੇ ਪਾਸੇ ਨੂੰ ਤੁਰ ਪਿਆ ਵੀ ਜਿਵੇਂ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਲਈਏ ਗੱਲ, ਤਲਵਣ ਦੇ ਵਿੱਚ ਦੀ ਗਰਾਊਂਡ ਨੂੰ ਲੈ ਕੇ ਕਰਕੇ ਦੇਖ ਲਈਏ ਵੀ ਇੰਨੀ ਸੋਹਣੀ ਸਾਫ਼ ਸੁਥਰੀ ਹੁਣ ਗਰਾਊਂਡ ਬਣ ਚੁੱਕੀ ਆ ਤੇ ਇੱਥੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਵੀ ਪੱਕੀ ਆ ਵੀ ਪਿੰਡ ਦੇ ਗਰਾਊਂਡ ਕਦੀ ਸੁੰਨੀ ਨਹੀਂ ਰਹੂਗੀ, ਕਦੀ ਖਾਲੀ ਨਹੀਂ ਰਹੂਗੀ। ਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much ਜੀ, ਧੰਨਵਾਦ।